Ekta Lehar ਵੱਲੋਂ ਤੁਹਾਨੂੰ ਹਰ ਤਰ੍ਹਾਂ ਦੀ ਖਬਰ ਦਿਖਾ ਰਹੀ ਹੈ। ਇਸੇ ਦੇ ਦੌਰਾਨ ਹੀ ਸ਼ਾਹਕੋਟ ਤੋਂ ਇੱਕ ਇਸ ਤਰ੍ਹਾਂ ਦਾ ਮਾਮਲਾ ਆਇਆ ਜਿਸ ਨੂੰ ਅਸੀਂ ਇੱਕ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇਹ ਘਟਨਾ ਇੱਕ ਕਲਯੁਗੀ ਪੁੱਤਰ ਦੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੱਕ ਪੁੱਤਰ ਨੇ ਆਪਣੀ ਮਾਤਾ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸਦੇ ਪਿਤਾ ਕੋਲੋਂ ਜਦੋਂ ਨਹੀਂ ਦੇਖਿਆ ਗਿਆ ਤਾਂ ਉਸਨੇ ਆਪਣੀ ਰਾਈਫਲ ਦੇ ਨਾਲ ਉਸ ਤੇ ਫਾਇਰ ਕਰ ਦਿੱਤਾ, ਪਰੰਤੂ ਫਾਇਰ ਦੇ ਕਾਰਨ ਲ- ਜੋ ਲੜਕਾ ਹੈ ਉਹ ਜ਼ਖਮੀ ਹੋ ਗਿਆ, ਜਿਸ ਨੂੰ ਪਿਤਾ ਨੇ ਹੀ ਸਿਵਲ ਹਸਪੀਟਲ ਸ਼ਾਹਕੋਟ ਦੇ ਵਿੱਚ ਦਾਖਲ ਕਰਵਾਇਆ ਅਤੇ ਪੁਲਿਸ ਨੇ ਪਿਤਾ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕੀਤੀ ਹੈ। ਕੈਮਰਾਮੈਨ ਸੰਜੀਵ ਪੁਰੀ ਦੇ ਨਾਲ ਪੁਨੀਤ ਅਰੋੜਾ, ਏਕਤਾ ਲਹਿਰ ਨਿਊਜ਼, ਸ਼ਾਹਕੋਟ।
ਲੱਗਾ ਇੱਥੇ ਕੋਈ ਆ ਹੁਣ ਗੋਲੀ ਵੱਜ ਗਈ ਉੱਥੇ, ਗੋਲੀ ਇੱਥੇ ਚੱਲ ਗਈ।
ਪਿੱਛੇ ਕਰੀ ਮਾਰੀ।
ਗਾਂਹ ਵਧਣ ਲੱਗਾ ਸੀ ਤੇ ਚਲੋ।
ਕੈਮਰਾ ਵੀ ਲੱਗਾ ਹੋਇਆ ਨਾ।
ਕੈਮਰਾ ਵੀ ਲਾਈਟ ਆ, ਸੋਲਰ ਲਾਈਟ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜਸਪਾਲ ਸਿੰਘ ਆ ਜੀ।
ਹਾਂਜੀ, ਕੀ ਗੱਲ ਹੋਈ ਜੀ?
ਛੇ 'ਚ ਵਿਆਹ ਕਰਾਇਆ ਮੁੰਡੇ ਦਾ, ਸੱਤ ਦੇ ਵਿੱਚ ਤੇਰਾਂ ਸਾਲ ਹੋ ਗਏ ਮੈਂ ਨਰਕ ਭੋਗਦੇ ਨੂੰ। ਇਹਦੇ ਸਹੁਰੇ ਆਉਂਦੇ ਆ, ਉਹ ਮੇਰੇ ਨਾਲ ਹਰਿਆ ਪਰੀ ਕਰਦੇ, ਲੜਦੇ ਭਿੜਦੇ ਆ। ਦੋ ਤਿੰਨ ਵਾਰੀ ਮੈਨੂੰ ਟਰੈਕਟਰ ਥੱਲੇ ਸਿੱਟਿਆ, ਮੇਰੇ ਡਾਂਗਾਂ ਫੇਰੀਆਂ, ਪੰਚਾਇਤ ਨੂੰ ਪਤਾ ਟੰਡੋਵਾਲ ਦੀ। ਹੁਣ ਵੀ ਇਹ ਕੱਲ੍ਹ ਦਾ ਸਾਨੂੰ ਇਹਨੇ ਅੰਦਰ ਵਾੜਿਆ ਸੀਗਾ। ਇਹਦੇ ਸਹੁਰਿਆਂ ਨੂੰ ਫੋਨ ਕੀਤਾ, ਡੇਢ ਘੰਟਾ ਫੋਨ ਚੱਲਿਆ ਆ, ਉਹਨਾਂ ਦੇ ਆਖੇ ਨਹੀਂ ਹਟਿਆ ਨੇ। ਮੇਰਾ ਬੰਦਾ ਕੰਮ ਕਰਨ ਵਾਲਾ ਬੰਦਾ ਕੰਮ ਨਹੀਂ ਕਰਨ ਦਿੱਤਾ, ਲੱਗਣ ਦਿੱਤਾ ਇਹਨੇ। ਅਖੀਰ ਅੱਜ ਸਵੇਰੇ ਮੈਂ ਗੁਰਦੁਆਰੇ ਪੌਣੇ ਛੇ ਵਜੇ ਗੁਰਦੁਆਰੇ ਆਇਆ ਹਾਂ। ਆਉਂਦੇ ਨੂੰ ਮੇਰੇ ਬੋਤਲਾਂ ਜਿਹੀਆਂ ਮੂੰਹ ਦੇ ਖੂਹ ਦੇ ਸਿੱਟੀਆਂ ਇਹ ਰਾਹ ਦੇ ਉੱਤੇ ਜਿੱਥੋਂ ਅੰਦਰ ਵੜਨਾ ਸੀ। ਮੈਂ ਇੰਨੀ ਗੱਲ ਕਹਿ ਕੇ ਬਾਹਰ ਚਲੇ ਗਿਆ। ਮੇਰੇ ਤੋਂ ਬਾਅਦ ਜਦੋਂ ਮੈਂ ਅੰਦਰ ਗਿਆ ਤਾਂ ਅੰਦਰ ਜਾ ਕੇ ਮੈਂ ਸਕੂਟਰੀ ਖੜੀ ਕਰਕੇ ਦੇਖਿਆ, ਚੀਕਾਂ ਬਾਹਰ ਪਈਆਂ। ਜਦੋਂ ਮੈਂ ਦੇਖਿਆ, ਮੈਂ ਡੰਡਾ ਲੈ ਕੇ ਤੇ ਲਵਾਉਣ ਲੱਗਾ। ਮੈਂ ਕਿਹਾ ਤਕੜਾ ਨੇ ਮੇਰੇ ਮਾਰ ਦੇਣੀਆਂ। ਮੈਂ ਪਛਾਣ ਹਟ ਗਿਆ। ਇਹ ਗਾਲਾਂ ਕੱਢਦਾ ਸੀ, ਤੈਨੂੰ ਹੁਣ ਛੱਡਣਾ, ਅੰਦਰ ਵੜ ਕੇ ਲੱਤਾਂ ਵੱਢ ਦੇਣੀਆਂ ਤੇਰੀਆਂ। ਅੱਗੋਂ ਮੇਰੇ ਕੋਲ ਨਹੀਂ ਰਹਿ ਹੋਇਆ। ਮੈਂ ਮਰ ਚੱਕੀ ਤੇ ਡਰਾਉਣ ਵਾਸਤੇ ਸੀਗੀ, ਇਹ ਸੈਲਫੀਆਂ ਬਣਾ ਕੇ ਗਾਂਹ ਆਉਣ ਲੱਗ ਪਿਆ ਸੀ, ਇਹਦੇ ਉਹ ਲੱਗ ਗਈ।
ਠੀਕ ਹੈ। ਅੱਛਾ, ਕੀ ਚੱਕਰ ਕੀ, ਕਾਰਨ ਕੀ ਹੈਗਾ ਜੀ ਇਹਦਾ?
ਕਾਰਨ ਉਹ ਮੈਨੂੰ ਦੇਖ ਕੇ ਰਾਜੀ ਨੇ ਸਾਨੂੰ ਸਾਰੇ ਮੇਰੇ ਆ ਬੱਚੇ ਜ਼ਮੀਨ ਸਾਰੀ ਛੱਡੋ, ਇੱਥੇ ਵੜੋ ਨਾ। ਮੇਰੀ ਜੇ ਮੈਂ ਬਾਹਰ ਖੜ੍ਹਾ ਤੇ ਬਾਹਰ ਨਹੀਂ ਆਉਣਾ, ਜੇ ਅੰਦਰ ਆ ਤੇ ਅੰਦਰ ਨਹੀਂ ਤੁਸੀਂ ਆਉਣਾ।
ਅੱਛਾ, ਇਹ ਤੁਹਾਡੇ ਨਾਲ ਤੇ ਰਹਿ ਨਹੀਂ ਰਿਹਾ, ਇਹ ਰਹਿੰਦਾ ਇਹ ਪਿੰਡ ਟੰਡੋਵਾਲ ਚ ਹੈ ਜੀ?
ਪਿੰਡ ਨਡਵਾਰੀ ਦਾ ਉੱਥੋਂ ਸਵੇਰ ਲੜਨ ਨਹੀਂ ਆਇਆ, ਸਿਰਫ ਲੜਨ ਨਹੀਂ ਆਉਂਦੇ ਜਦੋਂ ਤੀਵੀਂ ਆਦਮੀ ਆਉਂਦੇ। ਕੱਲ੍ਹ ਵੀ ਪਿੰਡੋਂ ਹੀ ਲੜਨ ਆਏ ਆ। ਪਿੰਡ ਦਾ ਬੰਦਾ ਦਿਹਾੜੀਆ ਲਿਆਂਦਾ ਸੀ, ਉਹ ਸ਼ਾਇਦ ਹੁਣ ਸੱਚ ਦੱਸੇ ਜਾਂ ਨਾ ਡਰਦਾ ਕਿਸੇ ਤੋਂ ਨਾ ਦੱਸੇ, ਉਹ ਉਸ ਗੱਲ ਨੂੰ ਮੰਨਦਾ ਵੀ ਹੈ ਵੀ ਇਹ ਮੁੰਡਾ ਗਲਤ ਹੈ, ਵੀ ਇੰਨਾ ਕੁਛ ਨਹੀਂ ਮਾਂ ਪਿਓ ਨੂੰ ਕਹਿਣਾ ਚਾਹੀਦਾ।
ਘਰ ਵਾਲੀ ਵੀ ਇਹਦੀ ਲੜਦੀ ਨਾਲ?
ਘਰ ਆਈ ਗਾਲਾਂ ਜਾਰੀਆਂ ਆਣ ਕੇ ਕੱਢਦੀ, ਹਰਾਮਜ਼ਾਦਾ ਲੰਗਾ ਲੰਗਾ ਡੁੱਡਾ ਮੈਨੂੰ ਕਹਿਣੋਂ ਨਹੀਂ ਹਟਦੀ। ਇੱਥੋਂ ਤੱਕ ਕਿ ਮੈਨੂੰ ਉਹਨੇ ਹਰਾਮ ਦੇ ਲੁੱਚਿਆ ਕਈ ਕੁਛ, ਮਾਪਿਆਂ ਨੂੰ ਵੀ ਉਹਨਾਂ ਨੂੰ ਪਤਾ ਇਸ ਗੱਲ ਦਾ, ਪਰ ਮਾਪੇ ਉਹਦਾ ਉਹਦਾ ਸਾਥ ਦਊ।
ਜਦੋਂ ਇਹ ਗੋਲੀ ਚੱਲੀ ਉਸ ਤੋਂ ਬਾਅਦ ਉਹਨੂੰ ਹਸਪੀਟਲ ਕੌਣ ਲੈ ਕੇ ਆਇਆ ਜੀ?
ਮੈਂ ਆਪ ਹੀ ਲੈ ਕੇ ਆਇਆ ਜੀ।
ਠੀਕ ਹੈ।
ਹਾਂਜੀ, ਆਪ ਹੀ ਮੈਂ ਉਹਦੇ ਟੀਕੇ ਲਵਾਏ, ਆਪ ਹੀ ਐਲ ਆਰ ਕਟਾਈ ਆ। ਉਸ ਤੋਂ ਬਾਅਦ ਮੈਨੂੰ ਪੁਲਿਸ ਵਾਲੇ ਲੈ ਗਏ ਆਣ ਕੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਹੁਣ ਕੀ ਕਾਰਵਾਈ ਕਰਵਾ ਰਹੇ ਜੀ, ਕੀ ਹੈਗਾ ਜੀ?
ਮੈਂ ਚਾਹੁੰਦਾ ਮੇਰਾ ਨਿਆਂ ਮਿਲੇ। ਬਦਖਲ ਕੀਤਾ ਮੇਰਾ, ਬਦਖਲ ਵੀ ਕੀਤਾ, ਪੈਲੀ ਵੀ ਦਿੱਤੀ ਵੰਡ ਕੇ, ਫੇਰ ਵੀ ਨਿਆਣਿਆਂ ਦੇ ਨਿਆਣਿਆਂ ਦਾ ਕਰਕੇ ਦਿੱਤੀ ਆ। ਪਰ ਹੁਣ ਮੈਨੂੰ ਨਿਆਂ ਇਹ ਮਿਲਣਾ ਚਾਹੀਦਾ ਵੀ ਜਿਹੜਾ ਇਹਦਾ ਆਪਦਾ ਹਿੱਸਾ ਇਹਨੂੰ ਦਿੱਤਾ ਹੋਇਆ ਤੇ ਮੈਨੂੰ ਕਿਉਂ ਢਾਉਂਦਾ, ਮੈਨੂੰ ਕਿਉਂ ਕੁੱਟਦਾ ਮਾਰਦਾ, ਮੈਨੂੰ ਇਸ ਗੱਲ ਦਾ ਨਿਆਂ ਦੇਣ ਸਾਰੇ, ਪੰਚਾਇਤ ਵੀ ਦੇਵੇ, ਉਹਨਾਂ ਦੀ ਇਹ ਵੀ ਦੇਵੇ।
ਠੀਕ ਹੈ। ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਸਵਿੰਦਰ ਕੌਰ ਹੈ।
ਹਾਂਜੀ, ਅੱਛਾ, ਕੀ ਗੱਲ ਹੋਈ ਜੀ ਤੁਹਾਡੇ ਘਰੇ?
ਗੱਲ ਲੜਾਈ ਤਾਂ ਕੱਲ੍ਹ ਦੀ ਛਿੜੀ ਹੋਈ ਹੈ।
ਅੱਛਾ ਜੀ।
ਪਹਿਲਾਂ ਉਹ ਜ਼ਮੀਨ ਦਾ ਹੀ ਆਉਂਦਾ ਮੋਹਰੇ।
ਅੱਛਾ, ਕਿਹੜਾ ਲੜਕਾ ਤੁਹਾਡਾ ਜਿਹੜਾ, ਕਿੰਨੇ ਲੜਕੇ ਹੈਗੇ ਜੀ ਤੁਹਾਡੇ?
ਦੋ ਹੀ ਆ, ਇੱਕ ਬਾਹਰ ਇੱਕ ਇਹ ਆ।
ਅੱਛਾ ਜੀ, ਤੇ ਇਹ ਕੀ ਜ਼ਮੀਨ ਦੀ ਮੰਗ ਕਰ ਰਿਹਾ ਜੀ ਤੁਹਾਡੇ ਕੋਲੇ?
ਜ਼ਮੀਨਾਂ ਨੂੰ ਪੈਂਦਾ ਵਾ ਨਾ, ਜਿਹੜੀ ਅਸੀਂ ਨਿਸ਼ਾਨਦੇਹੀ ਕਰਾਈ ਨਾ ਉਹ ਛੱਡਦਾ।
ਅੱਛਾ ਜੀ।
ਤੁਸੀਂ ਕਹਿੰਦਾ ਜ਼ਮੀਨ ਭਾਲਣ ਡਏ, ਮੈਨੂੰ ਆਪਦੇ ਨਾਂ ਕਰਾ ਦਿਓ ਮੇਰੇ ਸਾਰੀ।
ਅੱਛਾ ਜੀ, ਤੇ ਅੱਜ ਸਵੇਰੇ ਕੀ ਗੱਲ ਹੋਈ ਹੈ ਜੀ?
ਅੱਜ ਸਵੇਰੇ ਇਹ ਮੈਨੂੰ ਨਹੀਂ ਪਤਾ ਪਿੰਡੋਂ ਆਇਆ, ਮੈਨੂੰ ਨਹੀਂ ਪਤਾ ਇਹਦਾ ਕੋਈ ਕਮਰਾ ਜਿਹਾ ਪਾਇਆ ਉਹ 'ਚ ਸੀਗਾ। ਸਾਡਾ ਬੰਦਾ ਸਵੇਰ ਨੂੰ ਉਹਦਾ ਪਿਓ ਮ- ਗੁਰਦੁਆਰੇ ਜਾਂਦਾ ਰੋਜ਼, ਉਹ ਗੁਰਦੁਆਰੇ ਆਇਆ ਵਾ। ਆਣ ਕੇ ਤੇ ਮੈਂ ਕਿਹਾ ਮੈਂ ਕਿਹਾ ਬੂਹਾ ਲਾ ਲਈਏ। ਕਹਿੰਦਾ ਰੋਜ਼ ਬੂਹੇ ਲਾ ਕੇ ਬਚਾਂਗੇ, ਰਹਿਣ ਦੇ ਖੁੱਲ੍ਹਾ ਤੂੰ ਕੋਈ ਨਹੀਂ। ਇਹ ਪਤਾ ਨਹੀਂ ਕਿੱਧਰੋਂ ਫਿਰਦਾ ਫੁਰਦਾ ਆਇਆ ਖੱਤਿਆਂ ਵੱਲ, ਆਣ ਕੇ ਤੇ ਗਾਲਾਂ ਕੱਢਦਾ ਆਇਆ ਅੰਦਰ। ਉਹਦਾ ਪੇ ਅੰਦਰ ਸੀਗਾ, ਉਹ ਉਹਨੂੰ ਮੈਂ ਆਵਾਜ਼ਾਂ ਮਾਰੀਆਂ, ਮੈਂ ਕਿਹਾ ਮੈਨੂੰ ਲੱਗਾ ਮਾਰਨਾ ਆ, ਮੇਰੇ ਸੋਟੀਆਂ ਮਾਰੀਆਂ ਆ, ਮੈਂ ਡਿੱਗ ਪਈ, ਮੇਰੇ ਆਹ ਸਾਰੇ ਮੇਰੇ ਉਹਨੇ ਉਹਨੇ ਆ ਸਾਰੇ ਮੇਰੇ ਲੱਤਾਂ ਮਾਰ ਮਾਰ ਕੇ ਮੇਰਾ ਪਾਸੇ ਹੀ ਸਜਾ ਦਿੱਤੇ।
ਅੱਛਾ ਜੀ, ਤੇ ਗੋਲੀ ਕਿੱਦਾਂ ਚੱਲੀ ਜੀ ਇਹ?
ਗੋਲੀ ਤੈਨੂੰ ਦੱਸਦੀ ਹਾਂ, ਜਦੋਂ ਉਹਨੂੰ ਮੈਂ ਕਿਹਾ ਨਾ, ਮੈਂ ਕਿਹਾ ਮੈਨੂੰ ਲੱਗਾ ਮਾਰਨ, ਇਹ ਬਾਹਰ ਨਿਕਲਿਆ, ਉਹ ਫਿਰ ਰਫਲ ਲੈ ਕੇ ਨਿਕਲਿਆ ਫਿਰ ਅੰਦਰੋਂ। ਕਹਿੰਦਾ ਹੁਣ ਨਾ ਜਾਈ ਭੇਜਿਆ ਪੁੱਤਰ, ਇੱਦਾਂ ਨਹੀਂ ਸੂਤ ਆਉਣਾ। ਮਾਰੀ ਆ ਤਾਂ ਸ਼- ਵੱਜੀ ਨਹੀਂ, ਇਹਦੇ ਸ਼ਰੇ ਵੱਜੀ ਆ। ਗੋਲੀ ਤਾਂ ਪਾਸੇ ਹੀ ਨਿਕਲ ਗਈ।
ਨਹੀਂ, ਇਹ ਆਪਣਾ ਹਿੱਸਾ ਲੈ ਚੁੱਕਾ ਜੀ ਜ਼ਮੀਨ ਦਾ, ਫਿਰ ਵੀ ਕੋਈ ਕਿੱਦਾਂ ਹੈ?
ਲੈ ਹੀ ਚੁੱਕਾ ਸਮਝ ਲਾ, ਥੋੜ੍ਹਾ ਜਿਹਾ ਰਹਿੰਦਾ ਵਾ। ਉਹ ਉਹ ਕਹਿੰਦਾ ਮਰ ਜਾਵੇ ਪਿਓ ਤੇ ਮੈਂ ਇਹ ਵੀ ਵਡਾ ਲਵਾਂ।
ਠੀਕ।
ਤੇ ਹਸਪਤਾਲ ਤੁਹਾਨੂੰ ਕੌਣ ਲੈ ਕੇ ਆਇਆ ਜੀ ਤਾਂ ਜਾਂ ਉਹਨੂੰ ਮੁੰਡੇ ਨੂੰ?
ਹਾਂਜੀ।
ਮੁੰਡੇ ਨੂੰ ਹਸਪਤਾਲ ਕੌਣ ਲੈ ਕੇ ਗਿਆ ਜੀ ਫਿਰ?
ਉਹ ਆਪ ਹੀ ਲਿਆਇਆ ਗੱਡੀ 'ਚ ਪਾ ਕੇ ਪਿੰਡੋਂ, ਤੇ ਪਤਾ ਨਹੀਂ ਇੱਥੇ ਸਰਕਾਰੀ ਹਸਪਤਾਲ ਹੀ ਲਿਆਇਆ ਹੋਊਗਾ।
ਠੀਕ ਹੈ।
ਅੱਜ ਸਵੇਰੇ ਪਿੰਡ ਟੰਡੋਵਾਲ ਦੇ ਇੱਕ ਵਜਨੀ- ਵਸਨੀਕ ਸੀ ਮਨਜੀਤ ਸਿੰਘ, ਜਿਸ ਦੇ ਪਿਤਾ ਤੇ ਮਾਤਾ ਆਪਣੀ ਸ਼ਾਹਕੋਟ ਦੇ ਕਰਤਾਰ ਨਗਰ ਚ ਰਹਿੰਦੇ ਹਨ। ਉਹ ਆਪਣੀ ਸਵੇਰੇ ਆ ਕੇ ਉੱਥੇ ਆਪਣੀ ਮਾਤਾ ਨਾਲ ਝਗੜਨ ਲੱਗਿਆ ਤੇ ਉਸਦੇ ਪਿਤਾ ਨੇ ਉਸ ਨੂੰ ਸਮਝਾਇਆ ਕਿ ਤੂੰ ਮੇਰੀ ਜਿਹੜੀ ਆਪਣੀ ਮਾਤਾ ਨੂੰ ਇਸ ਤਰ੍ਹਾਂ ਨਾ ਕੁੱਟਮਾਰ ਕਰ। ਤਾਂ ਪਿਤਾ ਨੇ ਬਚਾਅ ਦੇ ਵਿੱਚ ਆਪਣੀ ਰਾਈਫਲ ਕੱਢੀ, ਉਹਨੂੰ ਡਰਾਉਣ ਦੀ ਕੱਢ ਲਈ, ਪਰ ਉਹ ਇੱਕ ਦੂਸਰੇ ਨਾਲ ਫਿਰ ਵੀ ਨਾ ਹੋਇਆ ਤੇ ਉਸ ਨੇ ਫਾਇਰ ਕਰਤਾ, ਜਿਸ ਨਾਲ ਸ਼ਰੇ ਲੱਗੀ ਨੂੰ ਜ਼ਖਮੀ ਹਾਲਤ ਵਿੱਚ ਉਹ ਇਸ ਵਕਤ ਜਲੰਧਰ ਦਾਖਲ ਹੈ। ਤੇ ਜੋ ਬਿਆਨ ਦੇਣ ਲੈਣ ਉਪਰੰਤ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਦੋਸ਼ੀ।